ਪਹਿਲਾਂ ਫਰਾਈ ਪੈਨ ਤਾਂ ਦੱਸੇ ਮਾੜਾ ਕੀ ਕੀਤਾ ਗੁਰਸ਼ਾਨ ਨੇ ਉਹਦੇ ਨਾਲ, ਪਤਾ ਲੱਗ ਜੂ ਮਾੜਾ ਜਿਹਾ।
ਹਾਂਜੀ। ਗੁਰਸ਼ਾਨ ਨੇ ਨਾ
ਮੈਂ ਕ- ਨਹੀਂ, ਮੈਂ ਕੱਢਿਆ ਖੋਆ।
ਹੱਥ ਵਿੱਚ ਐਸੇ ਹੱਥ ਪਰ
ਆ ਤਾਂ ਆ ਤਾਂ ਇੱਕ ਵਾਰੀ ਆ ਤਾਂ ਸਹੀ,
ਨਾ ਬਸ ਹੁਣ ਮੈਂ ਨਹੀਂ ਲਵਾਉਣੀ।
ਹੱਥ ਪਸੇ
ਬਸ
ਆ ਤਾਂ ਸਹੀ।
ਦੇਖ ਤਾਂ ਸਹੀ ਹੱਥ।
ਨਾ ਗੁਰਸ਼ਾਨ, ਮੈਨੂੰ ਤਾਂ ਪਲਾਸਟਿਕ ਤੋਂ ਵੀ ਡਰ ਲੱਗਦਾ
ਉਰੇ ਆ ਜਾ, ਉਰੇ ਆ ਜਾ।
ਕਿੱਧਰ ਆ ਬਾਈ ਜੀ? ਇਹ ਪੀਜ਼ਾ ਹੋਰ ਤੋਂ ਲੈਣਾ। ਮੈਂ ਕਿਹਾ ਬਾਈ ਇੰਗਲੈਂਡ ਤੋਂ ਆਇਆ ਪਹਿਲਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਕਿੱਦਾਂ ਗੁਰਸ਼ਾਨ ਸਿੰਘ?
ਵਧੀਆ ਵਧੀਆ।
ਠੀਕ ਠਾਕ?
ਹਾਂਜੀ।
ਲੈ ਵੀ ਗੁਰਸ਼ਾਨ ਦਾ ਮਿੱਤਰੋ ਕੱਲ ਬਹੁਤ ਗੁੱਡ ਵਾਈਬਸ ਗੁਰਸ਼ਾਨ ਨੂੰ ਹੋਈਆਂ ਖੇਡ ਕੇ, ਤੇ ਸਵੇਰੇ ਪੁੱਤ ਫੇਰ ਬਾਲ ਚੱਕੀ ਫਿਰਦਾ। ਪਰ ਅਸੀਂ ਹੁਣ ਚੱਲੇ ਆ ਪਹਿਲਾਂ ਮਾਲ ਦੇ ਵਿੱਚ, ਮਾਲ ਦੇ ਵਿੱਚ ਜਾਣਾ ਹੈ। ਸ਼ਮਾ ਕੀ ਲੱਗਣਾ ਮਾਲ 'ਚ ਆਪਾਂ ਨੇ?
ਇਹ ਘਰ ਦਾ ਸਮਾਨ ਲੈ ਕੇ ਆਉਣਾ ਜੀ, ਕਰੋਕਰੀ ਵਗੈਰਾ।
ਓਕੇ, ਅੱਗੇ ਆਪਾਂ ਘਰ ਦਾ ਸਮਾਨ ਮੇਰੇ ਤੋਂ ਲੈ ਕੇ ਆਉਣਾ ਬਣਾਉਣੇ ਵਾਲਾ, ਤੇ ਅੱਜ ਆਪਾਂ ਲੈ ਕੇ ਆਉਣਾ ਵੀ ਜਿਹਦੇ ਵਿੱਚ ਸਮਾਨ ਬਣਾਉਣਾ ਹੈ, ਕਰੋਕਰੀ।
ਹਾਂਜੀ।
ਉਹ ਸਮਾਨ ਆਪਾਂ ਲੈ ਕੇ ਆਉਣਾ, ਪਲੇਟਾਂ ਵਗੈਰਾ ਲੈ ਕੇ ਆਉਣੀ ਸਾਰੀਆਂ ਆਪਾਂ ਨੇ।
ਹਾਂਜੀ।
ਤੇ ਆਪਾਂ ਚੱਲਦੇ ਹਾਂ ਕਿਹੜੇ ਮਾਲ ਜਾਣਾ ਹੈ, ਘੁੰਮ ਕੇ ਆਉਂਦੇ ਆ, ਨਾਲੇ ਤੁਹਾਨੂੰ ਘੁਮਾਉਂਦੇ ਆ ਆਪਾਂ। ਚਲੇ ਵੀ ਸ਼ਾਂਸਿਓ, ਚਲੇ ਵੀ।
ਚਲੋ ਜੀ।
ਪੈਂਥ ਨੂੰ ਦਾਣਾ ਪਾਣੀ ਮੇਰੇ ਤੋਂ ਛਕਾਤਾ, ਸਾਡੀ ਪੈਂਥਰੀ ਰੋਟੀ ਪਾਣੀ ਖਾ ਕੇ ਦੇਖ। ਦੋਨੇ ਪਾਸੇ ਪਾਤਾ, ਉਧਰ ਵੀ ਉਧਰ ਵੀ।
ਮੂੰਗੀ ਤੇ ਪਨੀਰ ਦੋਨੇ ਚੀਜ਼ਾਂ ਨੇ।
ਹਾਂ, ਇਹਨੂੰ ਸਬਰ ਨਹੀਂ ਆ ਰਿਹਾ, ਕਦੇ ਉਧਰ ਮੂੰਹ ਮਾਰਦਾ, ਕਦੇ ਇੱਧਰ, ਦੋਨੇ ਦੋਨੇ ਪਾਸੇ ਕਰਦਾ।
ਜਦੋਂ ਜਦੋਂ ਖਾਲੀ ਹੋ ਜਾਂਦੇ ਆ ਨਾ ਭਾਂਡੇ, ਫਿਰ ਉੱਥੇ ਹੀ ਬੈਠ ਜਾਂਦਾ ਵੀ ਬਸ ਹੁਣ ਮੈਨੂੰ ਪਾ ਦਿਓ ਖੁਰਾਕ।
ਹਾਂ
ਫਿਰ ਮਾੜਾ ਮਾੜਾ ਖਾਣਾ ਇਹਨਾਂ ਨੇ, ਕਦੇ ਉੱਧਰ ਕਦੇ ਉੱਧਰ।
ਹੈ ਮੈਂਥੀ, ਤੁਸੀਂ ਮਾੜਾ ਮਾੜਾ ਖਾਣਾ ਹੈ, ਪੂਰਾ ਪੂਰਾ ਖਾਣਾ ਪੁੱਤੀ ਨੇ। ਹੂੰ ਗੁਰਸ਼ਾਨ ਕੀ ਦੇ ਰਿਹਾ, ਗੁਰਸ਼ਾਨ ਖੇਡਦਾ ਨਾ। ਚਲੇ ਪੁੱਤੀ ਫਿਰ।
ਚਲੋ।
ਗੁਰਸ਼ਾਨ ਵੀ ਚੁੱਕ ਲਿਆ ਐਨਕਾਂ, ਕਹਿੰਦਾ ਪਾਪਾ ਐਨਕਾਂ ਲੈ ਕੇ ਜਾਓ, ਹਰੇ ਰੰਗ ਦੀਆਂ ਐਨਕਾਂ ਬਰਬੈਰੀ ਦੀਆਂ। ਪਰ ਹਲੇ ਅੱਜ ਮਿੱਤਰੋ ਮੌਸਮ ਦੇ ਬਾਹਰ ਕਿਦਾਂ ਦਾ, ਇਹ ਵੀ ਧੁੱਪ ਦੇ ਵਿੱਚ ਲਾਉਣ ਦਾ ਬਹੁਤ ਮਜ਼ਾ ਆਉਂਦਾ।
ਅੱਛਾ,
ਜਦ ਧੁੱਪ ਨਹੀਂ ਆਉਂਦੀ ਫਿਰ ਗੱਲਬਾਤ ਬਣਦੀ ਨਹੀਂ ਹੈਗੀ।
ਮੇਰਾ ਪਤਾ ਨਹੀਂ।
ਹੂੰ ਤੇਰੇ ਪਤਾ ਨਹੀਂ ਸਹੀ ਨਹੀਂ ਆਉਣੀ ਹੈ, ਪੱਗ ਦੂਜੀ ਐਨਕ ਲੱਗ ਰਹੀ ਬੰਦੀਆਂ ਹੁੰਦੀਆਂ ਜਿਹੜੀਆਂ ਫਾਰਮਲ ਟਾਈਪ, ਉਹ ਲੱਗਣਗੀਆਂ।
ਹੂੰ।
ਅੱਜ ਦਾ ਮੌਸਮ ਉਹ ਨਹੀਂ ਹੈਗਾ, ਜੇ ਮੌਸਮ ਵਧੀਆ ਹੋਵੇ ਨਾ, ਬਾਹਰ ਧੁੱਪ ਵਾਲਾ ਹੋਵੇ, ਫਿਰ ਇਹੀ ਐਨਕ ਲੱਗੀ ਸੋਹਣੀ ਲੱਗਦੀ ਆ। ਅੱਜ ਤਾਂ ਦੇਖੋ ਇਦਾਂ ਦਾ ਮੌਸਮ ਆਪਣੇ ਬੱਦਲਵਾਈ ਹੋਈ ਵੀ ਆ ਅਸਮਾਨ ਦੇ ਵਿੱਚ।
ਪਰ ਇਹ ਕਿ ਨਹੀਂ ਹਨੇਰਾ ਲੱਗਦਾ,
ਹਾਂ
ਫਿਰ ਵੀ ਲੂਸ਼ੀ ਦਾ ਥੋੜਾ ਜਿਹਾ,
ਹਾਂ, ਫਿਰ ਵੀ ਫਰਕ ਹੈ, ਥੋੜਾ ਫਰਕ ਤਾਂ ਹੈਗਾ ਹੀ ਹੈ।
ਥੋੜਾ ਜਿਹਾ ਹੀ।
ਹਾਂ ਦੇਖੋ ਮੇਰੇ ਤੋਂ ਇੰਨਾ ਫਰਕ ਹੈ, ਇਦਾਂ ਦੇਖਦੇ ਆਪਾਂ, ਜੇ ਆਪਾਂ ਸ਼ੀਸ਼ਾ ਦੇਖਦੇ ਇੰਨਾ ਦੇਖਦੇ। ਗੁਰਸ਼ਾਨ ਕਹਿੰਦਾ ਘੱਟ ਫਰਕ ਹੈ ਤੇ ਪੂਰਾ ਫਰਕ ਹੈ। ਦੇਖੋ ਐਂ ਲੱਗਦਾ ਸ਼ਾਇਦ ਦੇਖ।
ਨਹੀਂ ਨਹੀਂ, ਮੈਨੂੰ ਤਾਂ ਜਮਾ ਹੀ ਲੱਗਿਆ,
ਹਾਂ ਘੱਟ ਲੱਗਦਾ,
ਕਲੀਅਰ ਦਿਖਦਾ ਜਮਾ, ਐਨ ਕਲੀਅਰ ਦਿਖਦਾ।
ਦਿਖਦਾ ਤਾਂ ਕਲੀਅਰ ਹੈ, ਅੱਖਾਂ ਠੀਕ ਨੇ ਆਪਣੀਆਂ ਤਾਂ ਕਲੀਅਰ ਦਿਖਦਾ, ਹਲੇ ਆਪਾਂ ਜਵਾਨ ਹੈ ਪੂਰੇ ਐਨ। ਪਰ ਉਹ ਵੀ ਚੱਲ ਲਾ ਚੱਲ, ਤੂੰ ਕਹਿੰਦਾ ਆਪਾਂ ਐਨਕ ਵੀ ਲਾ ਚੱਲ, ਲਾ ਚੱਲਦੇ ਐਨਕ।
ਲਾ ਜਾ ਲਾ ਜਾ ਲਾ ਜਾ।
ਹੋਰ ਠੰਡ ਅੱਜ ਹੈਗੀ ਹੈ ਥੋੜ੍ਹੀ ਥੋੜ੍ਹੀ ਹਨਾ।
ਹੂੰ,
ਮਾਰ ਮੰਮਾ ਕਿ ਆਇਆ ਚੱਲੀ ਫਟਾਫਟ।
ਆ ਗਿਆ, ਆ ਗਿਆ।
ਹੋਰ ਗੱਲਾਂ ਹੀ ਗੱਲਾਂ ਮਿੱਤਰੋ, ਇਹ ਲੋਕ ਨਾ ਅਸੂਲਾਂ ਬਹੁਤ ਪੱਕੀਆਂ। ਦੇਖੋ ਸਾਹਮਣੇ ਸਾਰੀਆਂ ਮਧੋਨੀ ਲੱਗੀਆਂ ਵੇ, ਇਕੱਲੇ ਇਕੱਲੀ ਚੀਜ਼ ਦੀ ਇਕੱਲੀ ਇਕੱਲੀ ਚੀਜ਼ ਦੀ ਲੱਗੀ ਮਧੋਨੀ ਲੱਗੀ ਵੀ ਆ। ਉਹ ਸਾਹਮਣੇ ਇੱਥੇ ਬਾਪੂ ਗੇਰਦਾ ਨਾ, ਉੱਥੇ ਸਾਰਾ ਕੱਚ ਪੈਂਦਾ, ਮਤਲਬ ਕੱਚ ਦੀਆਂ ਬੋਤਲਾਂ ਸਾਰੀਆਂ ਵਿੱਚ ਪੈਣੀਆਂ। ਲਓ ਬਾਪੂ ਗੱਡੀ ਖੜਾ ਕੇ ਨਾ ਸਾਰੇ ਕੱਚ ਦੀਆਂ ਬੋਤਲਾਂ ਕੇ ਪਾਏ ਗਏ। ਸਾਰੇ ਨੇ ਵੱਖ-ਵੱਖ ਚੀਜ਼ਾਂ ਲੱਗੀਆਂ ਹੋਈਆਂ, ਸਭ ਨੇ ਵੱਖ-ਵੱਖ ਸਮਾਨ ਗੇਰਨਾ, ਕਿਸੇ 'ਚ ਗੱਤਾ ਗੇਰਨਾ, ਕਿਸੇ 'ਚ ਪਲਾਸਟਿਕ, ਕਿਸੇ 'ਚ ਕੁਛ, ਤੇ ਉਹ ਹੁੰਦੀ ਕੱਚ ਵਾਲੀ। ਦੇਖ ਲਓ ਗੱਡੀ ਰੋਕ ਕੇ ਉਹਨੇ ਸਾਰੀਆਂ ਕੱਚ ਦੀਆਂ ਬੋਤਲਾਂ ਉਹ 'ਚ ਗੇਰੀਆਂ ਉਹਨੇ। ਚਲੇ ਵੀ ਬੱਲੇ ਇੰਨੇ ਕੋਟ ਜਾ ਕੇ ਤਾਂ ਤੁਸੀਂ ਜੰਮੂ ਕਸ਼ਮੀਰ ਚੱਲੀ ਆ।
ਹਾਂਜੀ ਚਲੋ। ਨਹੀਂ ਜੀ, ਮੈਂ ਆਹ ਕੋਟ ਪਾ ਕੇ ਆਈ ਸੀਗੀ, ਮੈਂ ਕਿਹਾ ਜੇ ਵਧੀਆ ਲੱਗਿਆ ਫਿਰ ਮੈਂ ਠੀਕ ਹੈ, ਨਹੀਂ ਫਿਰ ਮੈਂ ਬਲੈਕ ਪਾ ਲੂੰਗੀ ਜੀ।
ਸ਼ਾਨ ਦੇਖਦਾ ਗੁਰਸ਼ਾਨ ਨੇ ਜਮੀ ਪਤਲਾ ਕੋਟ ਪਾਇਆ ਦੇ ਲਾ। ਗੁਰਸ਼ਾਨ ਤੂੰ ਹੀ ਕੋਟ ਮੋਟਾ ਪਾ ਲਾ ਕੋਈ।
ਨਹੀਂ ਨਹੀਂ, ਥੱਲੇ ਕੁੱਤੀ ਦਾ ਦੇਖੋ
ਹਾਂ, ਥੱਲੇ ਕੋਟੀ ਕੋਟੀ ਬੈਠੀ ਗਈ, ਵੈਰੀ ਗੁੱਡ। ਚਲੇ ਵੀ ਓਕੇ।
ਹਾਂਜੀ।
ਲਓ ਫਟਾ ਸਮਾਨ ਯਾਦ ਕਰ ਲੈ ਕੀ ਲੈ ਕੇ ਆਉਣਾ ਹੈ?
ਹਾਂਜੀ।
ਸਾਰਾ ਪਤਾ ਤੁਹਾਨੂੰ, ਪਤਾ ਤੁਹਾਡਾ ਸਮਾਨ ਹੈ ਨਾ।
ਹਾਂਜੀ ਹਾਂਜੀ
ਚਾਹ ਚੂਹ ਤਾਂ ਘਰ ਪੀ ਦਾ ਪੀਣੀ ਕਰ ਰਸਤੇ ਰੁਕ ਕੇ ਚਾਹ।
ਹਾਂਜੀ।
ਚਾਹ ਵਾਲਾ ਰਿਕਾਰਡ ਤੋੜਨੇ, ਸਾਡਾ ਰਿਕਾਰਡ ਹੈ। ਮੈਂ ਤਾਂ ਕਿਤੇ ਜਾਣਾ ਹੋਵੇ ਨਾ ਤਾਂ ਨਾ ਹੁੰਦਾ ਵੀ ਚਾਹ ਤਾਂ ਚਲੋ ਬਾਹਰੇ ਪੀ ਲਾਂਗੇ।
ਮੈਨੂੰ ਤਾਂ ਕੁਛ ਨਹੀਂ ਯਾਰ।
ਪੀ ਲਈ ਜੀ ਅਸੀਂ ਵੈਸੇ ਇੱਕ ਵਾਰੀ ਤਾਂ ਪੀ ਲਈ, ਹਾਂਜੀ।
ਪੀ ਲਈ ਚਾਹ? ਇੱਕ ਵਾਰ ਤਾਂ ਪੀ ਲਈ ਚਾਹ, ਇੱਕ ਵਾਰ ਵੀ ਕਿਉਂ ਸਰਦਾ ਹੈ? ਚਾਹ ਤਾਂ ਦਿੰਦੇ ਵੀ ਘੱਟੋ ਪੰਜ ਸੱਤ ਵਾਰੀ ਪੀਤੀ ਹੈ ਤਾਂ ਗੱਲ ਬਣਦੀ ਆ।
ਹਾਂ।
ਇੱਕ ਵਾਰ ਚਾਹ ਪੀਤੀ ਤਾਂ ਕੀ ਬਣਦਾ ਨਾ। ਅੱਜ ਐਤਵਾਰ ਕਰਕੇ ਰੋਡ ਵੀ ਮਿੱਤਰੋ ਬਿਲਕੁਲ ਐਨ ਸ਼ਾਂਤ ਪਿਆ। ਨਹੀਂ ਆਹ ਰੋਡ ਤਾਂ ਇੰਨੀ ਜ਼ਿਆਦਾ ਭੀੜ ਹੁੰਦੀ ਹੈ ਨਾ, ਕਿਉਂਕਿ ਇਹ ਰੋਡ ਰਿੰਗ ਰੋਡ ਪੂਰੇ ਰੋਮ ਦੇ ਉੱਪਰ ਘੁੰਮਦਾ ਹੈ। ਗਰਾਂਦੇ ਰਿਕਾਰਡੋ ਅਨੂਲਾਰੇ ਕਹਿੰਦੇ ਆ ਰੋਡ ਨੂੰ, ਜਿੱਦਾਂ ਆਪਣੇ ਦਿੱਲੀ ਦੇ ਵਿੱਚ ਰਿੰਗ ਰੋਡ ਹੁੰਦਾ ਨਾ, ਉਹ ਵਾਲਾ ਰੋਡ ਹੈ। ਹੁਣ ਆਪਾਂ ਪਹੁੰਚੇ ਆ ਪਾਰਕੋ ਦਾ ਵਿੰਚੀ। ਆ ਦੇਖੋ ਆਹ ਵਾਲਾ ਮਾਲ ਹੈ, ਇਹ ਬਿਲਕੁਲ ਫਿਮਚੀਨੋ ਏਅਰਪੋਰਟ ਦੇ ਬਿਲਕੁਲ ਕੋਲ ਪੈਂਦਾ ਹੈ ਤੇ ਰੌਣਕ ਮੇਲਾ ਬਹੁਤ ਹੈ, ਫੁੱਲ ਵੱਡਾ ਫੁੱਲ ਭਰਿਆ ਹੋਇਆ। ਐਤਵਾਰ ਨੂੰ ਪੂਰੀ ਰੌਣਕ ਮੇਲਾ ਹੁੰਦਾ ਹੈ ਮਾਲਾਂ ਦੇ ਵਿੱਚ, ਲੋਕ ਘੁੰਮਦੇ ਫਿਰਦੇ ਆ ਨਾ। ਗਰਮੀ 'ਚ ਸਮੁੰਦਰ ਕੰਢੇ ਹੁੰਦੇ ਆ ਤੇ ਸਿਆਲ ਦੇ ਵਿੱਚ ਹੁੰਦੇ ਆ ਮਾਲਾਂ ਦੇ ਵਿੱਚ। ਪੂਰਾ ਰੌਣਕ ਮੇਲਾ ਪੂਰਾ, ਜਿਹੜੀ ਮਰਜ਼ੀ ਦੁਕਾਨ ਦੇਖ ਲਓ, ਹਰ ਦੁਕਾਨ ਦੇ ਵਿੱਚ ਤੁਹਾਨੂੰ ਏਦਾਂ ਭੀੜ ਲੱਗੀ ਮਿਲਣੀ ਆ। ਪਾਰਕਿੰਗ ਤੁਹਾਨੂੰ ਮਿਲੀ ਬਹੁਤ ਔਖੀ ਆ। ਹੁਣ ਸਾਨੂੰ ਇੱਕ ਦੁਕਾਨ ਮਿਲੀ ਆ, ਉਹ ਸਾਹਮਣੇ ਅੱਗੇ ਜਾ ਕੇ ਆ, ਤੇ ਉੱਥੇ ਦੇਖੇ ਜਾ ਕੇ ਜੇ ਆਪਾਂ ਨੂੰ ਕਰੋਕਰੀ ਸਮਾਨ ਮਿਲ ਗਿਆ। ਕੱਪੜੇ ਕੁੱਪੜੇ ਤਾਂ ਬਹੁਤ ਆ ਉਰੇ, ਹਨਾ? ਕੱਪੜੇ ਕੁੱਪੜੇ ਦੀ ਕਮੀ ਕੋਈ ਹੈਗੀ ਤੇ ਕੱਪੜੇ ਜੇ ਆਪਾਂ ਲੈਣੇ ਵੀ ਆ ਨਹੀਂ, ਹਨਾ?
ਮਾਰਕੀਟ ਆ ਇਹਦੇ ਕਿ ਆਪਣੇ ਕੋਲ?
ਨਾ ਨਾ ਆਪਣੇ ਕੋਲ ਵੀ ਕਮੀ ਨਹੀਂ ਕੱਪੜਿਆਂ ਦੀ, ਮਾਰਕੀਟਾਂ 'ਚ ਵੀ ਕਮੀ ਨਹੀਂ ਕੱਪੜਿਆਂ ਦੀ, ਹਨਾ? ਸਾਡੇ ਜਾਂਦੇ ਜਾਂਦੇ ਨਿਗਾਹ ਨਾ ਆਹ ਵਾਲੀ ਮਾਰਕੀਟ 'ਚ ਪੈ ਗਈ ਸੀਗੀ। ਇਹਦੇ ਅੰਦਰ ਕੱਪ ਕੁੱਪ ਕਾਫੀ ਪਏ ਆ, ਕਾਫੀ ਦੀਆਂ ਮਸ਼ੀਨਾਂ ਵਗੈਰਾ ਪਈਆਂ ਆ ਤੇ ਐਦਾਂ ਸਾਰਾ ਸਮਾਨ ਪਿਆ। ਤੇ ਆਪਾਂ ਹੁਣ ਜਾ ਕੇ ਦੇਖਦੇ ਅੰਦਰ। ਇਹਦੇ ਵਿੱਚ ਸਾਰੀਆਂ ਕਫੇ ਦੀਆਂ ਹੀ ਮਸ਼ੀਨਾਂ ਪਈਆਂ। ਇਹ ਤਾਂ ਅਸੀਂ ਹੁਣ ਲੱਤੀ ਹਾਲੇ ਕਫੇ ਦੀ ਮਸ਼ੀਨ, ਕਫੇ ਦੀ ਮਸ਼ੀਨਾਂ ਤੇ ਕਫੇ ਦੀ ਕੱਪਾਂ ਆ ਉਰੇ ਇਕੱਲੇ। ਪੈਂਤੋਲੇ ਵਗੈਰਾ ਜ਼ਰੂਰ ਪਏ ਨੇ, ਪੈਂਤੋਲੇ ਹੈ। ਇਹ ਨਹੀਂ, ਇਹ ਤਾਂ ਹਾਂ ਇਹ ਨਹੀਂ ਚਾਹੀਦੇ ਆਪਾਂ ਨੂੰ।
Piatto per pizza.
ਇੱਥੇ ਨਹੀਂ, ਇੱਥੇ ਇਕੱਲੀ ਕਫੇ ਦੀ ਮਸ਼ੀਨਾਂ ਤੇ ਕਫੇ ਦੇ ਰਿਲੇਟਡ ਕੱਪ ਪਏ ਆ, ਹਨਾ?
ਕਿਚਨ ਵਾਲਾ ਵੀ ਹੈਗਾ ਜਿਹੜਾ ਪਲੇਟਾਂ ਪਲੂਟਾਂ
ਹੈ ਹੂੰ ਸਿਮਰ ਆ ਪਿਆ ਭਾਂਡਾ ਤੈਨੂੰ ਚਾਹੀਦਾ ਜਿਹੜਾ,
ਹਾਂਜੀ, ਮੈਨੂੰ ਬਾਹਰ ਵਾਲੀ ਦਿਖੇ। ਆ ਪਿਆ ਜੀ ਫਰਾਈ ਪੈਨ ਆ
ਪਰ ਇਹ ਫਰਾਈ ਪੈਨ ਲੈਣਾ ਸੀ ਮੇਰੇ ਤੋਂ, ਚਾਹ ਵਾਲਾ ਫਰਾਈ ਪੈਨ ਲੈਣਾ ਸੀ ਕਹਿੰਦੇ।
ਆ ਫਿਰ ਵੀ ਕਿਤੇ ਨਾ ਕਿਤੇ ਸਹੀ ਹੈ ਆ, ਕਿਤੇ ਨਾ ਕਿਤੇ ਫੇਰ ਵੀ ਸਹੀ ਹੈ।
ਹੈ ਕਿੰਨਾ ਹੈਵੀ ਹੈ
ਪਾ ਲੈ ਲਈ।
ਇਹ? ਤਾਂ ਆਪਣੇ ਹੈਗੇ,
ਪਨੀਰ ਟਿੱਕਾ ਗ੍ਰਿਲ ਹੋ ਜਾ ਕਰੂਗਾ।
ਇਹ ਸੇਮ ਹੀ ਹੈ ਸਾਰਿਆਂ ਦਾ ਹਨਾ?
ਇਹ ਤਾਂ ਆਪਣੇ ਹੈਗੇ।
ਆ ਵੀ, ਆ ਵੀ ਤੇ ਵੱਡੇ।
ਇਹ ਸੀ
ਠੀਕ ਹੈ।
ਆ ਲੈ ਲਈ, ਆ ਲੈ ਲਈ।
ਇੱਕ ਮਿੰਟ ਦੇਖਦੇ ਹਾਂ ਜੀ। Uguale ਆ ਹਨਾ, misura ਤਾਂ uguale ਹੀ।
Sì, sì, sì.
ਤੇ c'è serve qualcosa grande, poco poco.
Di questa linea no, solo così con un manico, solo così.
Però prendi anche il coperchio, tacco mi पड़ेगा।
ਹੂੰ, ਉਹ ਨਾਲੇ ਚਾਹ ਪਾਉਣੀ ਥੋੜਾ ਜਿਹਾ ਮੂੰਹ ਜਿਹਾ ਵੀ ਚਾਹੀਦਾ, ਇਹਦੇ ਨਾਲ ਚਾਹ ਪਾਉਣੀ ਔਖੀ ਹੋ ਜਾਣੀ ਤਾਂ।
ਮੈਂ ਕਿਹਾ ਸਹੀ ਹੈ ਜਮਾ, ਚਾਰ ਡੋਰੀ ਕੇ ਪਾ ਲਈਆਂ ਨੇ। ਪਰ ਹੈ ਵਧੀਆ, ਜਾਣਾ ਕਿਸੇ ਪਾਸੇ ਨਹੀਂ ਹੈਗਾ ਨਹੀਂ।
ਹਾਂਜੀ, ਉਹ ਤਾਂ ਹੈ ਹੀ ਹੈ ਜੀ।
ਹੈ ਮਜ਼ਬੂਤ ਹੈ।
ਹੈ ਮਜ਼ਬੂਤ ਹੈ ਜੀ।
ਤੀਹ ਪਰਸੈਂਟ ਆਫ ਵੀ ਲੱਗਿਆ ਹੋਇਆ ਹੈ।
ਹੂੰ, ਹਾਂਜੀ, ਸਾਰੇ ਸੇਮ ਹੀ ਹੈ।
ਹੂੰ ਇਹ ਤੀਹ ਯੂਰੋ ਦਾ ਮਿਲਣਾ ਲਗਭਗ। ਆ ਦੇ ਹੂੰ ਆ ਲੱਗੇ।
ਉਹ ਉੱਪਰ ਵੀ ਪਿਆ ਜੀ ਕਿ ਨਹੀਂ? ਉਹ ਹੋ ਗਿਆ ਜੀ।
ਇਹ ਲੱਗਿਆ ਹੋਇਆ ਬੱਤੀ ਪੁਆਇੰਟ ਤਿਰਾਸੀ ਲੱਗਿਆ ਹੋਇਆ, ਪੰਜਾਹ ਤੋਂ ਕੱਟ ਕੇ।
ਹੂੰ, ਇੰਨੇ ਦਾ ਤਾਂ ਮਿਲਣਾ ਹੀ ਹੈ ਜੀ।
ਫੜੀ ਮੜਾ ਫੜੀ। ਹਾਂ ਹੈ
ਇੰਨੇ ਦਾ ਤਾਂ ਮਿਲਣਾ ਹੀ ਹੈ ਜੀ, ਇਹ ਭਾਰੀ ਬਹੁਤ ਹੈ ਨਾ।
ਸਹੀ ਹੈ ਮੇਰੇ ਹਿਸਾਬ ਨਾਲ ਤਾਂ।
ਚਲੋ ਸਹੀ ਹੈ ਜੀ।
ਐਂ ਤਾਂ ਕਾਫੀ ਲੱਗਿਆ ਦਿਖਾ।
ਆਹ ਹਾਂਜੀ, ਆ ਵੀ ਇੱਕ ਆ ਨਾ ਸਟੀਲ ਦੇ ਵਿੱਚ ਵੀ ਇਹ ਵੀ ਸੋਹਣਾ ਹੈ ਨਾ ਜੀ।
ਸਟੀਲ ਦੇ ਵਿੱਚ। ਇਹ ਜ਼ਿਆਦਾ ਵਧੀਆ ਲੱਗਿਆ ਮੈਨੂੰ
ਇਹ ਜ਼ਿਆਦਾ ਵਧੀਆ, ਹਾਂਜੀ ਹਾਂਜੀ, ਇਹ ਜ਼ਿਆਦਾ ਵਧੀਆ ਇਹਦੇ ਨਾਲ।
ਹਨਾ, ਕੁੱਕਰ ਜਿਹਾ ਲੱਗਦਾ ਦੇਖਣ ਵਾਲੇ।
ਹਾਂਜੀ,
ਇਹਦਾ ਪ੍ਰਾਈਸ ਕਿੰਨਾ, ਰੇਟ ਕਿੰਨਾ ਲੱਗਿਆ ਹੋਇਆ ਇਹਦਾ?
ਇਹ ਜ਼ਿਆਦਾ।
ਮੈਂ ਨਾ ਪੂਰਾ ਸੈੱਟ ਮਿਲੂ ਸੀ ਇਹ
ਪੂਰਾ ਸੈੱਟ ਕਿਵੇਂ ਜੀ?
ਵੀ ਸੈੱਟ ਸਾਰਾ ਇੱਧਰ ਆ ਰਿਹਾ।
ਪੂਰਾ ਲੈਣਾ ਮੈਨੂੰ?
ਉਹਨੂੰ ਪੁੱਛੋ ਉਹਨੂੰ ਵੀ ਕੱਲਾ ਸੀ ਆ ਲੈ ਸਕਦੇ ਫਰਾਈ ਪੈਨ ਕੱਲਾ। ਆਪਾਂ ਨੇ ਆਹ ਵਾਲਾ ਲੈ ਲਿਆ ਮਿੱਤਰੋ ਫਰਾਈ ਪੈਨ, ਕਿ ਆਪਾਂ ਨੂੰ ਕੱਲਾ ਸਿੰਗਲ ਪੀਸ ਚਾਹੀਦਾ ਸੀਗਾ। ਉਹ ਜਿਹੜਾ ਪੂਰਾ ਸੈੱਟ ਮਿਲਣਾ ਸੀ ਕੱਲਾ ਪੂਰਾ ਸੈੱਟ ਤੇ ਮਿਲਦਾ ਇੱਕ ਸੌ ਅੱਸੀ ਯੂਰੋ ਦਾ। ਆਪਣੇ ਕੰਮ ਕੇ ਹੈ ਹੀ ਸੀਗਾ ਤੇ ਆਪਾਂ ਨੂੰ ਦੇਖੋ ਡਿਸਕਾਊਂਟ ਹੀ ਮਿਲਿਆ, ਗਿਆਰਾਂ ਯੂਰੋ ਡਿਸਕਾਊਂਟ ਮਿਲ ਗਿਆ, ਸਤਾਈ ਯੂਰੋ ਮਿਲ ਗਿਆ ਆਪਾਂ ਫਰਾਈ ਪੈਨ। ਤੇ ਵਧੀਆ ਚਾਹ ਚੂਹ ਬਣਾਉਣ ਵਾਸਤੇ। ਜਿਹੜਾ ਪਹਿਲਾ ਫਰਾਈ ਪੈਨ ਤਾਂ ਦੱਸੇ ਮਾੜਾ ਕੀ ਕੀਤਾ ਗੁਰਸ਼ਾਨ ਨੇ ਉਹਦੇ ਨਾਲ, ਪਤਾ ਲੱਗ ਜੂ ਮਾੜਾ ਜਿਹਾ।
ਹਾਂਜੀ।
ਮੈਂ ਕ- ਨਹੀਂ, ਮੈਂ ਕੱਢਿਆ ਖੋਆ, ਪਰ ਖੋਆ ਇੱਕੋ ਹੀ ਕਰਿਆ।
ਗੁਰਸ਼ਾਨ ਨੇ ਨਾ ਦੋ ਫਰਾਈ ਪੈਨ ਖਰਾਬ ਕਰਤੇ ਗੁਰਸ਼ਾਨ ਵੀ। ਉਹ ਦੂਜਾ ਤਾਂ ਇੱਕ ਸੁੱਟਣਾ ਪੈ ਗਿਆ ਮੈਨੂੰ।
ਮੈਂ ਤਾਂ ਇੱਕੋ ਯੂਜ਼ ਕਰਿਆ ਬਸ।
ਗੁਰਸ਼ਾਨ ਨੇ ਖੋਆ ਕੱਢਿਆ ਤੇ ਖੋਆ ਵੀ ਕੱਢਤਾ, ਫਰਾਈ ਪੈਨ ਤਾਂ ਥੱਲਾ ਵੀ ਕੱਢਤਾ, ਦੋਨੇ ਕੰਮ ਕਰਤੇ ਆ।
ਨਾ ਦੂਜਾ
ਸਹੀ ਹੋ ਗਿਆ।
ਤੇ ਹੁਣ ਆਪਾਂ ਆਹ ਮਾਰਕੀਟ ਦੇ ਵਿੱਚ ਆਏ ਆ ਕਾਸਾ ਨੋਵਾ। ਕਹਿੰਦੇ ਇੱਥੇ ਆਪਾਂ ਨੂੰ ਵੀ ਸਮਾਨ ਸ਼ਾਇਦ ਮਿਲ ਜਵੇ, ਜਿਹੜੇ ਆਪਣੇ ਹੋਰ ਆਪਾਂ ਦੋ ਚੀਜ਼ਾਂ ਲੈ ਕੇ ਜਾਣੀਆਂ ਆਪਾਂ ਨੇ। ਇੱਧਰ ਪਈਆਂ ਨੇ ਪਲੇਟਾਂ, ਪਲੇਟਸ, ਡੋਂਗੇਸ।
ਆਹ ਘੈਂਟ ਲੱਗਦੀ ਹੈ।
ਪੰਜ ਨੱਬੇ ਤੋਂ ਕੱਟ ਕੇ ਦੋ ਪਚਾਨਵੇਂ ਦੀ ਲਾਈ।
ਹੂੰ ਏਦਾਂ ਹੀ ਲੈ ਲਿਓ ਪਲੇਟਾਂ ਹਨਾ।
ਹਾਂਜੀ
ਤੇ ਇੱਕ ਨਾ ਜਿਹੜੀਆਂ ਸਬਜ਼ੀ ਸੁਬਜ਼ੀ ਪਾਉਣ ਵਾਸਤੇ ਨਾ ਖੁੱਲ੍ਹਾ ਜਿਹਾ ਡੋਂਗਾ ਲਿਓ ਮਾੜਾ, ਨਿੱਕੀ ਨਿੱਕੀ ਕੌਲੀਆਂ ਨਾ ਹੋਣ, ਵਧੀਆ ਹੋਣ ਜਿਵੇਂ ਨਾ ਪਲੇਟਾਂ ਹੀ ਹੋਣੀਆਂ।
ਹਾਂਜੀ ਹਾਂਜੀ ਹਾਂਜੀ।
ਆਹ ਪਲੇਟਾਂ ਨੀ ਆਪਣੀਆਂ ਇਦਾਂ ਦੀਆਂ,
ਨਹੀਂ ਜੀ, ਇਹ ਟੇਬਲ ਸਾਰਾ ਕਵਰ ਕਰ ਲੈਂਦੀ ਆ ਜੀ ਫਿਰ। ਕੌਲੀਆਂ ਮੈਨੂੰ ਛੋਟੀਆਂ ਹੀ ਚਾਹੀਦੀਆਂ ਵੀ ਜਿੱਦਾਂ।
ਉਹ ਉੱਧਰ ਪਈਆਂ ਸੀ। ਆ ਵੀ ਸਹੀ ਹੈ ਫਿਰ ਤਾਂ।
ਹਾਂ ਸਹੀ ਹੈ ਫਿਰ ਵੀ।
ਹੂੰ
ਹਾਂਜੀ, ਇਹ ਸਹੀ ਹੈ ਫਿਰ ਵੀ ਸਾਰਾ ਪਲੇਟਾਂ ਵੀ ਨਾਲ।
ਸੈੱਟ ਹੀ ਮਿਲਣਾ ਨਾਲ ਦਾ ਫਿਰ ਤਾਂ ਨਾ।
ਹਾਂਜੀ।
ਠੀਕ ਹੋ ਜਾਣਾ ਫਿਰ ਤਾਂ ਕੰਮ ਸਾਰਾ ਹੀ ਹੈ। ਕੁਛ ਹੈ ਵੀ ਦੇਖੀਏ ਇੱਧਰ ਬੇਟੇ।
ਪਲਾਸਟਿਕ ਦੀਆਂ ਤਾਂ ਨਹੀਂ ਹੈਗੀਆਂ, ਕੱਚ ਦੀਆਂ।
ਨਾ ਨਾ, ਕੱਚ ਦੀਆਂ ਹੈ।
ਕੱਚ ਵੀ ਨਹੀਂ ਹੈਗਾ, ਚਿਰਾਮਿਕ ਹੈ।
ਚਰਾਮੀ ਗਏ ਆਪਣੇ ਆਹ ਮਿੱਤਰੋ ਪਸੰਦ ਆਈ ਫਿੱਟ ਆਪਣੇ। ਆਪਾਂ ਚਾਰ ਇਹਨਾਂ ਦੇ ਲੈ ਲਈਆਂ। ਇਹ ਆਪਾਂ ਨੂੰ ਉਸ ਕੰਮ ਦੇਣਗੀਆਂ, ਕੋਲੀ ਸਬਜ਼ੀ ਦਾ ਕੰਮ ਪਾਉਣ ਵਾਸਤੇ ਕੰਮ ਦੇਣਗੀਆਂ ਨਾ। ਠੀਕ ਹੈ ਚਾਰ।
ਹਾਂਜੀ, ਉਹ ਠੰਡੀ ਹੋ ਜਾਂਦੀ ਹੈ ਫਿਰ ਛੇਤੀ ਦਾਲ ਸਬਜ਼ੀ ਪਾ ਕੇ।
ਹਾਂ ਚਲੋ ਇੱਥੇ ਆਪਾਂ ਨੂੰ ਇਹ ਕੁਝ ਮਿਲਿਆ ਕੱਲਾ ਗਲਾਸ ਦੇ ਸ਼ਾਨ ਕਿੰਨਾ ਕੁ ਜਮਾਂ ਹੀ।
ਵੀ ਤੁਹਾਡੀ ਕਹੇ ਵਾਸਤੇ।
ਹੂੰ <laughs> ਛੋਟਾ ਜਿਹਾ ਗਲਾਸ ਜਮਾਂ ਹੀ ਨਿੱਕਾ ਜਿਹਾ। ਤੇ ਇੱਥੋਂ ਲਵਾਂਗੇ ਆਪਾਂ ਪਲੇਟਾਂ। ਇਹ ਪਲੇਟ ਲੱਗੀ ਤਾਂ ਸਕੂਨ ਤੋਂ ਲੱਗੀ ਹੋਈ ਇੱਕ ਜ਼ੀਰੋ ਦਸ ਸੈਂਟ ਦੀ ਲੱਗੀ ਹੋਈ ਆ, ਬਿਲਕੁਲ ਹਲਕੀ ਹੈ ਨਾਲੇ ਆ। ਦੋ, ਤਿੰਨ, ਤੇ ਚਾਰ ਪਲੇਟਾਂ ਹੋ ਗਈਆਂ। ਇੱਕ ਆਪਾਂ ਲੈਣਾ ਮਿੱਤਰੋ ਮਿਕਸਰ ਆਪਣਾ, ਇਹ ਆਪਣੀ ਸ਼ੂਗਰ ਵਗੈਰਾ ਬਣਾਉਣ ਦੇ ਕੰਮ ਆਉਂਦਾ ਹੈ, ਟੁੱਟ ਗਿਆ ਆਪਣੇ ਕੋਲ। ਤੇ ਇਹ ਲੱਗਿਆ ਹੋਇਆ ਸਤਾਰਾਂ ਯੂਰੋ ਦਾ। ਇਹ ਲੈਦਰ ਦੇ ਆ,
ਹੂੰ।
ਕਿੰਨੇ ਵਧੀਆ ਬਣਾਏ ਹੋਏ ਹਨਾ, ਡੈਕੋਰੇਟ ਕਰਨ ਵਾਸਤੇ ਘਰ ਦੇ ਵਿੱਚ।
ਭਾਰਾ ਕਿੰਨਾ?
ਵਜਨ ਹਾਂ ਓਏ, ਲੈਦਰ ਦਾ ਪੂਰਾ ਬਣਿਆ ਨਾ ਫਿਰ।
ਆਹ ਤਾਂ ਬਹੁਤ ਭਾਰਾ ਹੋ ਗਿਆ।
ਹੂੰ
ਆ ਠੀਕ ਹੈ। ਆ ਬੜੀ ਸ਼ਾਹੀ ਚੀਜ਼।
ਬਾਹੂਬਲੀ ਹਾਥੀ ਹੈ ਨਾ, ਬਾਹੂਬਲੀ ਵਾਲਾ।
ਹੂੰ।
ਲੱਕੜ ਦਾ ਸ਼ਨਾ ਇਹ?
ਨਹੀਂ, ਇਹ ਕੋਈ ਹੋਰ ਹੀ ਮਟੀਰੀਅਲ।
ਹੂੰ ਕੋਈ ਹੋਰ ਮੈਟਲ ਦਾ ਬਣਿਆ ਹੋਇਆ ਹੈ। ਹਾਥੀ ਨੂੰ ਇਹ ਵੀ ਨਾ ਉਹ ਮੰਨਦੇ ਆ, ਸ਼ੁਭ ਮੰਨਦੇ ਆ ਰੱਖਣਾ ਨਾ, ਤਾਂ ਹੀ ਸਾਰੀ ਬਣਾ ਕੇ ਰੱਖੀ ਹੁੰਦੀ ਆ, ਸਾਰੀ ਲਾਈਨ 'ਚ ਹਾਥੀ ਪਏ ਆ।
ਆ ਵੱਡਾ।
ਇਹ ਚੰਗਾ ਪਲਿਆ ਹਾਥੀ ਓਏ। ਬਲੈਕ ਕੋਬਰਾ ਦੋ ਸੌ ਯੂਰੋ ਦਾ ਮਿੱਤਰੋ। ਆਪਣੇ ਲੋਕ ਡਰਦੇ ਨੇ ਲੈ ਕੇ ਜਾਣ ਨੂੰ, ਇਹਨਾਂ ਨੇ ਰੱਖਿਆ ਹੋਇਆ ਕਿਸੇ ਨੇ ਵੀ ਘਰ ਡੈਕੋਰੇਸ਼ਨ ਕਰਨ ਵਾਸਤੇ ਰੱਖਣਾ ਹੋਵੇ। ਦੇਖੋ ਤੇਰਾ ਭਲਾ ਹੋ ਜਾਵੇ ਓਏ। ਇਹਨਾਂ ਲੋਕਾਂ ਦੇ ਸ਼ੌਂਕ ਵੀ ਵੱਖਰੇ ਹੀ ਨੇ ਮਿੱਤਰੋ। ਦੇਖੋ ਤੁਸੀਂ ਹੈਂ ਬਲੈਕ ਕੋਬਰਾ। ਹੱਥ ਵਿੱਚ ਐਸੇ ਹੱਥ ਪਰ
ਆ ਤਾਂ ਆ ਤਾਂ ਇੱਕ ਵਾਰੀ ਆ ਤਾਂ ਸਹੀ,
ਨਾ ਬਸ ਹੁਣ ਮੈਂ ਨਹੀਂ ਲਵਾਂਗੀ।
ਹੱਥ ਪਰ
ਬਸ
ਆ ਤਾਂ ਸਹੀ।
ਦੇਖ ਤਾਂ ਸਹੀ, ਹੱਥ
ਨਾ ਗੁਰਸ਼ਾਨ, ਮੈਂ ਤਾਂ ਪਲਾਸਟਿਕ ਤੋਂ ਵੀ ਡਰ ਲੱਗਦਾ
ਚਲੋ ਉਰੇ ਤਾਂ ਆ ਜਾਓ, ਉਰੇ ਆ ਜਾਓ।
ਹੱਥ ਨੇੜੇ ਤੋਂ ਆ ਇੱਧਰ ਇੱਧਰ ਦੇਖ ਤਾਂ ਸਹੀ,
ਤੁਸੀਂ ਉਹ ਦੇਖ ਲਓ ਜੀ
ਉਰੇ ਤਾਂ ਆ ਜਾਓ।
ਕਿੰਨਾ ਵੱਡਾ
ਟਰਾਈ ਤਾਂ ਕਰ।
ਆ ਦੇਖੋ, ਆ ਦੇਖੋ, ਆ ਦੇਖੋ, ਆਏ ਤਾਂ ਕਰੋ।
ਉਹਨਾਂ। ਬਸ ਗੁਰਸ਼ਾਨ, ਮੈਂ ਨਹੀਂ, ਤੁਸੀਂ ਉਹ ਕਰ ਲਓ।
ਮੁਝੇ ਦੇਖੋ, ਆ ਦੇਖੋ ਮਾਮਾ ਦੇਖੋ।
ਸ਼ਿਵ ਡਰਦੀ ਮਮਾ ਤੇਰੀ। ਇਹ ਮਾਰਕੀਟ ਦੇ ਵਿੱਚ ਸਾਰਾ ਸਮਾਨ ਘਰ ਦੀ ਡੈਕੋਰੇਸ਼ਨ ਦੇ ਤਹਿਤ ਮਿਲਦਾ ਹੈ। ਆ ਦੇਖੋ ਵੀ ਘੋੜੇ।
ਕਿੰਨਾ ਸੋਹਣਾ ਹੈ ਨਾ।
ਹੂੰ
ਆ ਲੈ ਚੱਲਦੇ ਆ, ਕਿੰਨੇ ਦਾ ਲੱਗੂ?
ਕਾਹਦਾ ਇਹ?
ਐਵੇਂ ਘਰ ਚ ਦੋ ਘੋੜੇ ਹੋ ਜਾਣੇ ਆ, ਲੜਾਈ ਲੜੀ ਹੋ ਜਾਂਦੀ ਐ।
ਇਹ ਕਿਸਾਨ ਹੈ।
ਸਾਹ ਹੈ ਹੋਰ ਕੀ, ਲੜਾਈ ਦਾ ਹੀ ਆ।
ਘਰ 'ਚ ਦੋ ਜਾਨਵਰ ਹੋ ਜਾਣੇ ਆ, ਤਿੰਨ ਹੋ ਜਾਣੇ, ਇੱਕ ਇੱਕ ਪੈਂਥਰ, ਇੱਕ ਸਾਨ, ਇੱਕ ਘੋੜਾ ਲੈ ਜਾਓ ਉੱਪਰੋਂ।
ਨਹੀਂ ਨਹੀਂ।
ਨਹੀਂ ਸਹੀ ਗੱਲ ਹੈ, ਮੈਂ ਤਾਂ ਬਹੁਤ ਸੋਹਣੀ ਮਾਰਕੀਟ ਹੈ। ਤੁਸੀਂ ਨਾ ਕੋਈ ਵੀ ਆਪਣੇ ਘਰ ਦੇ ਡੈਕੋਰੇਸ਼ਨ ਦੇ ਰਿਲੇਟਡ ਕੋਈ ਸਮਾਨ ਲੈ ਕੇ ਜਾਣਾ ਹੋਵੇ ਨਾ, ਤਾਂ ਇੱਥੇ ਆ ਕੇ ਲੈ ਕੇ ਜਾ ਸਕਦੇ ਆ। ਫਿਮਚੀਨੋ ਵੀ ਮਾਰਕੀਟ ਹੈ, ਦੇਖੋ ਪੈਂਥਰ ਖੜਾ ਹੈ ਤੇ ਸਾਰੇ ਜਾਨਵਰ ਮਤਲਬ ਬਣਾ ਕੇ ਰੱਖੇ ਉਹਨਾਂ ਨੇ, ਜਿਵੇਂ ਸੱਪ ਦੀ ਵੀ ਬਣਾਈ ਵੀ ਇਹਨਾਂ ਨੇ ਇੱਧਰ, ਤੇ ਆ ਵੀ ਦੇਖੋ ਇੱਧਰ ਮੌਂਕੀ, ਚਪੈਂਜੋ ਤੇ ਸਾਰੇ ਸਾਰਾ ਸਮਾਨ ਘਰ ਦੀ ਡੈਕੋਰੇਸ਼ਨ ਦੇ ਰਿਲੇਟਡ ਸਮਾਨ ਇੱਥੇ ਮਿਲ ਤੁਹਾਨੂੰ ਮਿਲ ਜਾਣਾ ਅੱਗੇ। ਦੇਖੋ ਜੈਬਰੇ ਪਏ ਨੇ, ਡੌਗੀ ਵੀ ਖੜਾ ਹੈ। ਬਾਈ ਭੁੱਖ ਲੱਗੀ, ਟਾਈਮ ਬਹੁਤ ਹੋ ਗਿਆ, ਟਾਈਮ ਡੇਢ ਵੱਜ ਗਏ ਨੇ, ਪੇਟ ਮੇ ਚੂਹੇ ਦੌੜ ਰਹੇ ਨੇ।
ਚਲੋ
ਚਲਿਏ ਪੁੱਤ ਖਾਈਏ ਕੁਛ?
ਹਾਂ।
ਚਾਹੇ ਭੁੱਖ ਲੱਗੀ ਯਾਰ ਬਹੁਤ ਜ਼ਿਆਦਾ, ਹੁਣ ਤੇ ਖਿਲਾਓ ਤੁਸੀਂ।
ਚਲੋ ਜੀ, ਚਲੋ ਚਲੋ ਜੀ।
ਉਹ ਚਿੜੀਆਂ ਚਿੜੀਆਂ
ਹਾਂਜੀ ਜੀ।
ਤੋਤਾ ਲਾਣਾ ਮੈਨੂੰ।
ਹੈ ਨਹੀਂ, ਚਿੜੀਆਂ ਚਿੜੀਆਂ।
ਨਹੀਂ,
ਕਬੂਤਰ।
ਹੂੰ
ਉਧਰ ਕਬੂਤਰ।
ਕਬੂਤਰ ਜੋ ਮੂੰਹ ਚ ਆਉਂਦਾ ਬਸ ਬੋਲੀ ਜਾਓ।
ਮੈਂ ਦੂਰ ਤੋਂ ਲੱਗੇ ਕਿਤੇ ਤੋਤਾ ਮੈਂ ਕਿਹਾ।
ਰੰਗ ਤੋਂ ਲੱਗਦਾ ਤੋਤਾ, ਚੁੰਝ ਤੋਂ ਚਿੜੀ ਲੱਗਦੀ ਹੈ।
ਇਹ ਚਿੜੀ ਹਾਂ, ਚਿੜੀ ਹੈ, ਅੱਛਾ ਚਿੜੀ।
ਹਾਂ ਚੁੰਝ ਤੋਂ ਚਿੜੀ ਹੈ। ਹੁਣ ਟਾਈਮ ਮਿੱਤਰੋ ਤਿੰਨ ਵੱਜ ਗਏ ਆ ਤੇ ਆਪਾਂ ਆਪਣੇ ਘਰੇ ਪਹੁੰਚ ਗਏ ਆ। ਸਮਾਨ ਨਿਕਾਲ ਲਾ ਗੁਰਸ਼ਾਨ ਸਿੰਘ।
ਹਾਂ।
ਸਮਾਨ ਵੀਰ ਸਿੰਘ ਸਮਾਨ ਆ ਮੈਨੂੰ ਥੋੜਾ ਦੇ ਇੱਥੇ ਗੱਡੀ ਬੈਠੇ ਨੇ ਪਾਣੀ ਤੇ ਲੱਗੀ ਹੈ। ਲਿਆਓ ਸਰਵੇ ਆਓ। ਤੇ ਹੁਣ ਆਪਾਂ ਮਿੱਤਰੋ ਇੱਕ ਦੋ ਘੰਟੇ ਕਰਦੇ ਹਾਂ ਰੈਸਟ, ਕਿਉਂਕਿ ਰਾਤ ਵੀ ਲੇਟ ਹੋ ਕਾਫੀ ਜ਼ਿਆਦਾ ਹੋ ਗਏ। ਸ਼ਨੀਵਾਰ ਨੂੰ ਕੰਮ ਕਰ ਵੈਸੇ ਹੀ ਜ਼ਿਆਦਾ ਹੁੰਦਾ ਹੈ। ਤਾਂ ਸੁਬਾਹ ਉੱਠ ਕੇ ਫੇਰ ਪਹਿਲਾਂ ਸ਼ਾਪ ਦਾ ਸਾਰਾ ਕੰਮ ਕਰ ਨਿਬੇੜਿਆ, ਉਸ ਤੋਂ ਬਾਅਦ ਗਏ ਸੀ ਆਪਾਂ ਮਾਰਕੀਟ। ਤੇ ਹੁਣ ਜੇ ਦੋ ਘੰਟੇ ਰੈਸਟ ਕਰ ਲਾਂਗੇ ਨਾ, ਅੱਜ ਸ਼ਾਮ ਨੂੰ ਫੇਰ ਆਪਣੇ ਅੱਜ ਬਾਈ ਉਹਨਾਂ ਨੇ ਆਉਣਾ, ਅੱਜ ਫੇਰ ਪਾਰਟੀ ਇੱਕ ਆਪਣੀ ਫੰਕਸ਼ਨ ਹੈ ਪੰਦਰਾਂ ਵੀਹ ਜਣਿਆਂ ਦਾ। ਮੈਨੂੰ ਸਵੇਰੇ ਇਸ ਵਕਤ ਹੀ ਫੋਨ ਆਇਆ ਸੀ ਉਹਨਾਂ ਦਾ, ਤੇ ਬਾਅਦ ਚ ਉਹਨਾਂ ਦੇ ਫੰਕਸ਼ਨ ਦੀ ਵੀ ਆਪਾਂ ਤਿਆਰੀ ਕਰਦੇ ਹਾਂ। ਟੇਬਲ ਤੇ ਆਪਣੇ ਆ ਗਏ ਨੇ ਬਾਈ ਹੋਣੀ, ਤੇ ਉਹਨਾਂ ਨੇ ਪਹਿਲਾ ਪੀਜ਼ਾ ਆਰਡਰ ਕੀਤਾ। ਦੇਖੋ ਇੱਧਰ ਮੈਂ ਸੁਪਰੇ ਸਾਹਿਬ ਦਾ ਟੇਸਟ ਕਰ ਲਈ ਆ। ਇਹ ਆਪਣਾ ਮਕਸੀ ਪੀਜ਼ਾ ਹੈ ਵੈਜੀਟੇਬਲ ਵਾਲਾ, ਜਿਹਦੇ ਵਿੱਚ ਆਪਾਂ ਨੇ ਜ਼ੁਕੀਨੀਆਂ, ਰਾਮ ਤੋਰੀਆਂ, ਸਾਰੇ ਦਾ ਸਾਰਾ ਸਮਾਨ ਪਾਇਆ ਹੋਇਆ ਹੈ। ਇਹ ਆਪਣਾ ਚੱਲਿਆ ਪੀਜ਼ਾ ਟੇਬਲ ਤੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਧਰ ਆ ਬਾਈ ਜੀ?
ਇਹ ਕਿਹੜਾ ਭਾਜੀ?
ਇਹ ਪੀਜ਼ਾ ਹੋਰ ਤੋਂ ਲੈਣਾ। ਮੈਂ ਕਿਹਾ ਬਾਈ ਇੰਗਲੈਂਡ ਤੋਂ ਆਇਆ ਨਾ, ਪਹਿਲਾਂ ਕਰਨਾ।
ਔਰਤ ਵਾਲਾ ਭਾਈ ਇੰਗਲੈਂਡ ਤੋਂ। ਲਓ ਜੀ, ਸਪੈਸ਼ਲ ਇੰਗਲੈਂਡੀਆਂ ਵਾਸਤੇ ਪੀਜ਼ਾ ਜੀ।
ਇਹ ਹੈਗਾ ਸੈਂਸਾ ਮੋਜ਼ਰੇਲਾ, ਉਹ ਵਾਲਾ ਮੋਜ਼ਰੇਲਾ ਵਾ, ਠੀਕ ਹੈ।
ਓਕੇ।
ਮੈਂ ਪਲੇਟਸ ਹੋਰ ਦੇ ਦਿਓ ਨਾ, ਬਾਅਦ ਮੈਂ ਕਰਤਾ ਹੂੰ, ਠੀਕ ਹੈ।
ਹਾਂਜੀ ਹਾਂਜੀ। ਪੀਜ਼ਾ ਕਬਾਬੀ ਜਾਣਾ ਆਪਣੇ ਟੇਬਲ ਦੇ ਉੱਤੇ। ਇਹਦਾ ਮਿੱਤਰੋ ਸਭ ਤੋਂ ਆਪਣਾ ਮਤਲਬ ਪਸੰਦੀਦਾਰ ਪੀਜ਼ਾ ਹੈ। ਹਰ ਬੰਦਾ ਜਿਹੜਾ ਆਉਂਦਾ ਨਾ, ਆਹ ਪੀਜ਼ਾ ਖਾਂਦਾ ਹੀ ਖਾਂਦਾ ਹੈ। ਬੇਸ ਬਣਾ ਕੇ ਆਪਣਾ ਨਾਰਮਲ ਪੀਜ਼ਾ ਵਾਲਾ, ਉੱਤੇ ਸਾਰੇ ਆਪਣਾ ਸਮਾਨ ਜਿਹੜਾ ਆਪਣੇ ਇੰਗਰੀਡੀਐਂਟ ਹੈ ਨਾ, ਸਲਾਦ ਸਾਲਸੇ ਸਾਰੇ ਪਾ ਕੇ, ਤੇ ਉੱਤੇ ਕਬਾਬ ਦਾ ਮੀਟ ਪੈਣਾ ਤੇ ਗੱਲਬਾਤ ਐਨ ਵਧੀਆ ਬਣ ਜਾਂਦੀ ਹੈ ਇਹਦੀ। ਤੇ ਮੈਂ ਹੁਣ ਤੁਹਾਨੂੰ ਮਿਲਾਉਣਾ ਆਪਣੇ ਸਾਰੇ ਬਾਈ ਉਹਨਾਂ ਜਿਹੜੇ ਆਪਣੇ ਕੋਲ ਆਏ ਨੇ, ਅੱਗੇ ਵੀ ਆਪਣੇ ਕੋਲ ਆਉਂਦੇ ਰਹਿੰਦੇ ਨੇ। ਇਹ ਆਪਣੇ ਰੋਮ ਦੇ ਵਿੱਚ ਇਵੈਂਟ ਕਰਵਾਉਂਦੇ ਨੇ। ਕੋਈ ਵੀ ਆਪਣਾ ਕਲਚਰ ਪ੍ਰੋਗਰਾਮ ਹੋਵੇ, ਜਿੰਨੇ ਵੀ ਸਿੰਗਰ ਰੋਮ ਦੇ ਵਿੱਚ ਆਉਂਦੇ ਨੇ, ਉਹ ਭਾਈ ਹੋਣੀ, ਇਹ ਸਾਰੀ ਟੀਮ ਹੈ, ਇਹ ਸਾਰੇ ਲੈ ਕੇ ਆਉਂਦੇ ਨੇ। ਤੇ ਹੁਣ ਉਚੇਚੇ ਤੌਰ ਤੇ ਆਪਣੇ ਕੋਲ ਤੇ ਬੱਬੂ ਮਾਨ ਸਾਹਿਬ ਜੀ ਆਪਣੇ ਕੋਲ ਆ ਰਹੇ ਨੇ। ਤੇ ਬਾਕੀ ਸਾਰੀ ਜਿਹੜੀ ਜਾਣਕਾਰੀ ਹੈ, ਗੱਲਬਾਤ ਉਹ ਭਾਈ ਹੋਣੀ ਕਰਨਗੇ। ਆਪਣੇ ਇੰਗਲੈਂਡ ਤੋਂ ਆਏ ਨੇ, Italy ਰਹਿੰਦੇ ਪ੍ਰੋਪਰ ਤੌਰ ਤੇ, ਪਰ ਹੁਣ ਪਰਦੇਸੀ ਹੋ ਗਏ ਨੇ। ਪਰਦੇਸੀ ਭਾਈ ਆ ਜਾਓ ਜੀ, ਕਰੋ ਗੱਲ।
ਨਹੀਂ ਨਹੀਂ ਮਹਾਰਾਜ, Italy ਤੋਂ ਹੀ ਆ।
Italy.
ਇੱਕ ਵਾਰ ਦੱਸ ਦਿਓ ਮਾੜਾ ਵੀ ਜਿਹੜਾ ਸ਼ਡਿਊਲ ਹੈ ਕਿੱਦਾਂ ਪ੍ਰੋਗਰਾਮ ਦਾ, ਕਦੋਂ ਕੀ ਗੱਲਬਾਤ ਹੈ?
ਸ਼ਡਿਊਲ ਭਾਜੀ, ਪ੍ਰੋਗਰਾਮ ਸਾਡਾ ਬੜੀ ਜਲਦੀ ਤੁਹਾਨੂੰ ਵੈਨਿਊ ਤੇ ਡੇਟ ਅਨਾਉਂਸ ਕੀਤੀਆਂ ਜਾਣਗੀਆਂ। ਸ਼ੋਅ ਸਾਡਾ ਕੰਫਰਮ ਹੋ ਗਿਆ ਆ, ਅਪ੍ਰੈਲ ਦੇ ਵਿੱਚ ਸ਼ੋਅ ਹੋ ਰਿਹਾ ਹੈ। ਬੱਬੂ ਮਾਨ ਜੀ ਸਾਡੇ ਕੋਲ ਉਚੇਚੇ ਤੌਰ ਤੇ ਇੱਥੇ ਪਹੁੰਚ ਰਹੇ ਆ। ਬਹੁਤ ਪਬਲਿਕਲੀ ਡਿਮਾਂਡ ਸੀਗੀ ਕਿ ਬੱਬੂ ਮਾਨ ਜੀ ਨੂੰ ਬੁਲਾਇਆ ਜਾਵੇ ਇੱਥੇ, ਤੇ ਬਸ
ਹਾਂਜੀ ਹਾਂਜੀ
ਇੰਡੀਅਨ ਇੰਡੀਅਨ ਇਵੈਂਟ ਰੋਮ ਦੀ ਟੀਮ ਉਹਨਾਂ ਨਾਲ ਬੁਲਾ ਰਹੀ ਹੈ ਇੱਥੇ, ਤੇ ਸਾਰੇ ਭਰਾ ਸ- ਸਾਥ ਦੇ ਰਹੇ ਨੇ ਸਹਿਯੋਗ ਨਾਲ।
ਬੜੀ ਜਲਦੀ ਤੁਹਾਡੇ ਸਾਰਿਆਂ ਦਾ ਸਹਿਯੋਗ ਦੇ ਨਾਲ ਆ ਰਹੇ ਆ। ਆਹ ਸਾਡੇ ਸਾਰੇ, ਸਾਡੀ ਸਾਰੀ ਟੀਮ ਆ ਜੀ, ਸਾਡੀ ਸਾਰਾ ਪਰਿਵਾਰ ਆ ਜੀ।
ਹਾਂਜੀ ਹਾਂ। ਤੇ ਬਾਕੀ ਡੇਟਸ ਸਾਰੀਆਂ ਵਗੈਰਾ ਹੋਣਗੀਆਂ, ਉਹ ਆਪਾਂ ਅਗਲੀ ਵਾਰ ਅਨਾਉਂਸ ਕਰ ਦਾਂਗੇ ਜਦੋਂ ਵੀ ਜਿੱਦਾਂ ਦਾ ਪ੍ਰੋਗਰਾਮ ਸਾਰਾ ਬਣੂਗਾ।
ਡੇਟਸ ਜਲਦੀ ਅਨਾਉਂਸ ਕਰ ਦਿੱਤੀਆਂ ਜਾਣਗੀਆਂ,
ਪਰ ਤੁਸੀਂ ਜਿੱਥੇ ਜਿੱਥੇ ਆਪਣੀ
ਜੀ ਜੀ।
ਇਸ ਵੀਕ ਦੇ ਵਿੱਚ ਵਿੱਚ ਕਰ ਦਿਆਂਗੇ।
ਵੀਡੀਓ ਦੇਖਦੇ ਹੋ ਤਾਂ ਜਰੂਰ ਹੁੰਮ ਹੁਮਾ ਕੇ ਪਹੁੰਚਿਓ। ਬਾਕੀ ਭਾਈ ਆਪਣੇ ਇੱਕ ਵਾਰ ਨੰਬਰ ਤੁਸੀਂ ਦੇ ਦਿਓ, ਕਈ ਵਾਰ ਕਿਸੇ ਨੇ ਕੰਟੈਕਟ ਕਰਨਾ ਹੁੰਦਾ ਨਾ।
ਆਹ ਪੋਸਟਰ ਦੇ ਦਿੰਦੇ, ਪੋਸਟਰ ਦੇ ਨੀਚੇ।
ਨੰਬਰ ਅਸੀਂ ਪੋਸਟਰ ਦਾ ਆਪਾਂ ਤਾਂ ਭੇਜਦੇ ਹਾਂ।
ਹਾਂਜੀ, ਤੁਸੀਂ ਪੋਸਟਰ ਇੱਕ ਵਾਰ ਦੇ ਦਿਓ ਮਾੜਾ ਆਪਣਾ ਦਿਖਾ ਦਿਓ।
ਹਾਂਜੀ।
ਤੇ ਤੁਸੀਂ ਪੋਸਟਰ ਸਕਰੀਨਸ਼ਾਟ ਮਾਰ ਕੇ ਮਿੱਤਰੋ, ਤੁਸੀਂ ਸਕਰੀਨਸ਼ਾਟ ਮਾਰ ਲਿਓ ਤੇ ਉਹਦੇ ਨੰਬਰ ਹੈਗਾ, ਤੇ ਤੁਸੀਂ ਕੋਈ ਵੀ ਆਪਣੀ ਟਿਕਟ ਦੇ ਵਗੈਰਾ ਕੋਈ ਵੀ ਅਰੇਂਜਮੈਂਟ ਕੋਈ ਕਰਨਾ ਹੋਵੇ ਨਾ, ਤਾਂ ਤੁਸੀਂ ਕਰ ਸਕਦੇ ਹੋ।
ਪਹਿਲਾਂ
ਆ ਆ ਹੈ।
ਇੱਥੇ ਤੋਂ ਰੋਮ ਦੇ ਵਿੱਚ ਹੀ ਆਉਂਦਾ।
ਨਹੀਂ, ਦੂਜਾ ਕੱਢੋ, ਦੂਜਾ ਇਹਨੂੰ ਤੁਸੀਂ ਉਹ ਕਰ ਹੀ ਸਕਦੇ ਹੋ, ਉਹਨੂੰ
ਨਹੀਂ, ਆ ਵੇਖਣਾ ਇਸ ਤੇ।
ਰੋਮ ਦੇ ਵਿੱਚ ਦੱਸ ਦਿਓ ਭਾਜੀ।
ਕਰ ਸਕਦੇ ਨਾ ਭਾਈ ਦਾ।
ਹਾਂਜੀ, ਆ ਦੇਖੋ
ਨਹੀਂ ਨਹੀਂ, ਇਹਦੇ 'ਚ ਨਹੀਂ ਸ਼ੋ ਹੁੰਦਾ, ਰੁਕੋ ਇੱਕ ਮਿੰਟ।
ਹੈਗਾ, ਦੇਖੋ।
ਹੈਗਾ ਨੰਬਰ?
ਹਾਂ
ਹਾਂ, ਆਪਣੇ ਚੱਲਾਂ ਦਾ ਹੀ ਹੈ।
ਤੇ ਇੱਕ ਵਾਰ ਸਕਰੀਨਸ਼ਾਟ ਮਾਰ ਕੇ ਤੇ ਤੁਸੀਂ ਕੋਈ ਵੀ ਗੱਲਬਾਤ ਕਰਨੀ ਹੈ, ਜਿਹੜੇ ਮੋਬਾਈਲ ਨੰਬਰ ਉੱਤੇ ਲੱਗੇ ਹੋਏ ਨੇ ਇਹਨਾਂ ਨਾਲ, ਆਪਣੇ ਵਿਸ਼ਾਲ ਭਾਈ ਹੋਣੀ,
ਹਾਂ, ਉਹਦੇ ਵਿੱਚ ਹੀ ਐਸਾ ਕਰਨਾ ਪਊ।
ਵਿਕਾਸ।
ਵਿਕਾਸ ਭਾਈ, ਉਹਨਾਂ ਦਾ ਨੰਬਰ ਆਪਣੇ ਵਿਕਾਸ ਭਾਈ ਹੋਣੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਸਾਰੀ ਜਿਹੜੀ ਸ਼ੋਅ ਦੀ ਡਿਟੇਲ ਹੈ ਵੀ ਟਿਕਟਾਂ ਬਾਰੇ ਕਿੱਦਾਂ ਲੈਣੀ, ਕਿੱਦਾਂ ਕਰਨੀ ਹੈ, ਉਹ ਸਾਰੀ ਤੁਸੀਂ ਕਰ ਵੀ ਸਕਦੇ ਹੋ। ਵੈਸੇ ਇਨ ਫਿਊਚਰ ਆਪਾਂ ਜਦੋਂ ਵੀ ਆਪਾਂ ਨੇੜੇ ਜਾਵਾਂਗੇ ਡੇਟਾਂ ਦੇ, ਤਾਂ ਆਪਾਂ ਇੱਕ ਅੱਧੀ ਵੀਡੀਓ ਹੋਰ ਵੀ ਬਣਾਵਾਂਗੇ ਇੰਸਟਾਗ੍ਰਾਮ ਤੇ, ਟਿਕਟੌਕ ਤੇ, ਸਾਰੇ ਪਾਸੇ ਆਪਾਂ ਅਪਡੇਟ ਦਵਾਂਗੇ ਤੁਹਾਨੂੰ। ਤੇ ਬਾਕੀ ਤੁਹਾਡਾ ਸਾਰਿਆਂ ਮਿੱਤਰੋ ਬਹੁਤ ਬਹੁਤ thanks, ਧੰਨਵਾਦ ਤੁਸੀਂ ਯਾਰ ਚੱਲ ਕੇ ਆਉਂਦੇ ਹੋ।
Thank you ਜੀ।
ਤੇ ਪੀਜ਼ੇ ਕਿੱਦਾਂ ਲੱਗੇ?
ਬਹੁਤ
ਆਪਣੀ ਆਪਣੀ ਮਸ਼ਹੂਰੀ ਕਰਨੀ ਬਣਦੀ ਹੈ ਨਾ,
ਬਹੁਤ ਵਧੀਆ।
ਠੀਕ ਹੈ। ਤੇ ਸਪੈਨ ਤੋਂ ਭਾਈ ਜੀ ਆਪਣੇ ਇੰਗਲੈਂਡ ਤੋਂ ਆਏ ਨੇ, ਇੱਧਰ ਬੁਲਾਓ ਭਾਈ ਉਹਨਾਂ ਨੂੰ।
ਆ ਭਾਜੀ ਇੰਗਲੈਂਡ ਤੋਂ, ਮੈਂ ਇੰਡੀਆ ਤੋਂ ਹੀ ਆ ਭਾਜੀ, ਉੱਥੇ ਇੰਗਲੈਂਡ ਤੋਂ ਰਹਿੰਦਾ ਹਾਂ।
ਨਹੀਂ ਨਹੀਂ, ਇਹ ਵੀ ਇੰਗਲੈਂਡ ਦਾ ਨਹੀਂ, ਇਹ ਵੀ ਇਹ ਵੀ ਬਾਈ ਆਪਣਾ ਵਲੈਤੀ ਹੈ ਜੀ ਬਾਈ ਆਪਣਾ। ਬਾਈ ਕਹਿੰਦਾ ਬੜੇ ਪੀਜ਼ੇ ਖਾਦੇ ਅਸੀਂ, ਕਹਿੰਦਾ ਇੰਗਲੈਂਡ ਦੇ ਵਿੱਚ, ਕਹਿੰਦਾ ਵੀ ਸਾਨੂੰ ਪੀਜ਼ਾ ਬਣਾਇਓ।
ਭਾਈ ਦੀ ਇੰਟਰਵਿਊ ਲਓ ਜੀ, ਪੀਜ਼ਾ ਕਿੱਦਾਂ ਦਾ ਲੱਗਿਆ ਇਹਨਾਂ ਨੂੰ Italy?
ਹਾਂਜੀ ਭਾਈ, ਪੀਜ਼ਾ।
ਭਾਜੀ, Italy Italy ਦੇ ਬਰਾਬਰ ਕਿਸੇ ਦਾ ਵਧੀਆ ਪੀਜ਼ਾ ਨਹੀਂ ਹੋ ਸਕਦਾ।
ਹਾਂਜੀ ਹਾਂ, ਸਹੀ ਗੱਲ ਹੈ,
ਯੂਕੇ ਦੇ ਪੀਜ਼ੇ ਕੁਝ ਵੀ ਨਹੀਂ ਹੈਗੇ, ਠੀਕ ਹੈ। ਤੇ ਸਾਰੇ ਜਣੇ ਬੱਬੂ ਮਾਨ ਦੇ ਸ਼ੋਅ ਤੇ ਆਓ ਤੇ ਹਾਜ਼ਰੀ ਲਵਾਓ ਤੇ ਆਪਾਂ ਸਾਰੀ ਕਮਿਊਨਿਟੀ ਇਕੱਠੀ ਹੋਈਏ ਤੇ ਆਪਾਂ ਅੱਗੇ ਪ੍ਰੋਗਰੈਸ ਕਰੀਏ। Thank you.
ਸਹੀ ਗੱਲ ਹੈ। ਰਲ ਮਿਲ ਕੇ ਜਿਹੜੇ ਇਦਾਂ ਦੇ ਕਲਚਰ ਪ੍ਰੋਗਰਾਮ ਹੁੰਦੇ ਆ, ਚਾਹੇ ਚਾਹੇ ਧਾਰਮਿਕ ਹੋਵੇ, ਕੋਈ ਵੀ ਆਪਣਾ ਰਿਲੇਟਡ ਆਪਣੇ Punjabi ਸੱਭਿਆਚਾਰ ਦਾ ਪ੍ਰੋਗਰਾਮ ਹੋਵੇ, ਰਲ ਮਿਲ ਕੇ ਕਰਨੇ ਆਪਾਂ ਨੂੰ ਚੰਗੇ ਹੀ ਲੱਗਦੇ ਆ ਤੇ ਤਾਂ ਹੀ ਆਪਾਂ ਕਿਤੇ ਤੱਕ ਪਹੁੰਚ ਸਕਦੇ ਹਾਂ, ਹਨਾ।
ਬਿਲਕੁਲ ਬਿਲਕੁਲ
ਸਾਡਾ ਸਾਰਿਆਂ ਦਾ ਮਿੱਤਰੋ ਫਰਜ਼ ਬਣਦਾ ਹੈ, ਤੁਹਾਡਾ ਹੀ ਫਰਜ਼ ਬਣਦਾ ਤੇ ਆਪਾਂ ਰਲ ਮਿਲ ਕੇ ਭਾਈ ਉਹਨਾਂ ਦਾ ਸਾਥ ਦਈਏ ਤੇ ਪ੍ਰੋਗਰਾਮ ਨੂੰ ਵਧੀਆ ਤਰੀਕੇ ਨਾਲ ਬਣਾਈਏ ਤਾਂ ਕਿ ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਸਿੰਗਰ ਨੂੰ ਵੀ ਬੁਲਾ ਸਕੀਏ, ਹਨਾ।
ਠੀਕ ਹੈ, ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਭੈਣਾਂ ਆਪਣੀ ਇੱਧਰ ਆਈਆਂ ਨੇ, ਇਹਨਾਂ ਨੂੰ ਮਿਲੋ।
ਲਓ ਜੀ, ਦਿਓ ਬਾਬੂ,
ਹੋਰ ਭੈਣੇ, ਪੀਜ਼ਾ ਵਧੀਆ ਲੱਗਿਆ ਤੁਹਾਨੂੰ?
ਹਾਂਜੀ ਹਾਂਜੀ।
ਚਲੋ
ਤੁਸੀਂ ਸ਼ੋਅ ਬਾਰੇ ਕੀ ਕਹਿਣਾ ਚਾਹੋਗੇ?
ਦੱਸੋ ਜੀ ਸ਼ੋਅ ਬਾਰੇ।
ਸ਼ੋਅ ਬਾਰੇ ਇਹੀ ਹੈ, ਪਹੁੰਚੀਏ ਸਾਰੇ ਜਾਣੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਬੱਬੂ ਮਾਨ ਜੀ ਦਾ, ਤੇ ਬਹੁਤ ਵੱਡੇ ਸਿੰਗਰ ਆ ਤੇ ਬਹੁਤ ਜ਼ਿਆਦਾ ਪਸੰਦ ਕਰਦੇ ਸਾਰੇ ਜਾਣੇ ਉਹਨਾਂ ਨੂੰ। ਸੋ ਪਲੀਜ਼ ਤੁਸੀਂ ਸਾਰੇ ਜਾਣੇ ਜ਼ਰੂਰ ਆਈਓ। Thank you ਸਾਰਿਆਂ ਦਾ।
ਠੀਕ ਹੈ ਭੈਣੇ, ਠੀਕ ਹੈ ਭੈਣੇ। ਬਾਕੀ ਸਾਰਾ ਵਧੀਆ ਠੀਕ ਹੈ ਜੀ?
ਹਾਂਜੀ, ਵਧੀਆ।
ਠੀਕ ਹੈ। ਹੋਰ ਭਾਈ, ਤੁਹਾਨੂੰ ਪੀਜ਼ਾ ਕਿੱਦਾਂ ਲੱਗਿਆ? ਮੈਂ ਕਿਹਾ ਸਾਰੀਆਂ ਪ੍ਰਮੋਸ਼ਨਾਂ ਕਰਦੀ ਬੱਬੂ ਮਾਨ ਦੀ, ਆਪਣੀ ਵੀ ਕਰਦੀ ਹੈ। ਸਾਡਾ ਪੀਜ਼ਾ ਕਿੱਦਾਂ ਲੱਗਿਆ ਤੁਹਾਨੂੰ?
ਪੀਜ਼ਾ ਬਹੁਤ ਵਧੀਆ ਸੀ ਭਾਜੀ, ਤਾਂ ਹੀ ਤੁਹਾਡੇ ਕੋਲ ਆਉਂਦੇ ਆ।
ਹਰੇਕ ਵੀਕ ਦੇ ਹਰੇਕ
ਹਰ ਵੀਕ ਇੱਥੇ ਹੁੰਦੇ ਆ।
ਹਾਂਜੀ ਹਾਂ, ਹੁਣ ਤਾਂ ਤੁਹਾਨੂੰ ਤੁਹਾਨੂੰ ਜਾਣਦੇ ਵੀ ਹੋਣਗੇ।
ਵੀਕਐਂਡ ਦੇ ਇੱਥੇ ਹੁੰਦੇ ਆ।
ਅਸੀਂ ਮਹਾਰਾਜ ਇੱਕ ਪਾਸ ਬਣਾਉਣਾ ਅਬੋਨਾਮੈਂਟੋ।
ਤੁਹਾਡੇ ਬਣਾ ਦੇਣੇ ਆਪਾਂ ਨੇ। ਹੋਰ ਬਾਈ ਠੀਕ ਠਾਕ ਹੋ? ਚੜ੍ਹਦੀ ਕਲਾ। ਤੇ ਆਪਾਂ ਬਾਈ ਤੁਹਾਡੇ ਨਾਲ ਕਰਦੇ ਗੱਲਾਂ ਬਾਤਾਂ। ਤੁਹਾਨੂੰ ਕਿੱਦਾਂ ਲੱਗਿਆ ਬਾਈ ਸਾਡਾ ਪੀਜ਼ਾ?
ਭਾਈ, ਪੀਜ਼ਾ ਬਹੁਤ ਵਧੀਆ ਲੱਗਿਆ। ਮੈਂ ਇੱਥੇ ਦੀ ਲੋਕਲ ਕਮਿਊਨਿਟੀ ਨੂੰ ਕਹਿਣਾ ਚਾਹੁੰਦਾ, ਭਾਈ ਦੀ ਸ਼ਾਪ ਤੇ ਆਓ, ਇੱਥੇ ਦਾ ਪੀਜ਼ਾ ਟਰਾਈ ਕਰੋ, ਇਹਨਾਂ ਦੇ ਬਿਜ਼ਨਸ ਨੂੰ ਸਪੋਰਟ ਕਰੋ। Thank you.
Thank you bro, thank you, ਧੰਨਵਾਦ। ਹੋਰ ਬਾਈ ਤੁਹਾਡਾ ਤੁਹਾਨੂੰ ਕਿੱਦਾਂ ਫਰਕ ਲੱਗਿਆ Italy ਤੇ ਇੰਗਲੈਂਡ ਦਾ, ਕੀ ਫਰਕ ਲੱਗਿਆ?
ਬਸ ਨਹੀਂ ਮਹਾਰਾਜ, Italy ਸਾਡੇ ਤਾਂ ਇੱਥੇ ਆ, ਇੰਗਲੈਂਡ ਠੀਕ ਹੈ ਜੀ, ਆਣਾ ਜਾਣਾ ਸਾਡਾ ਲੱਗਾ ਰਹਿੰਦਾ, ਪਰ ਇਹ ਆ ਕਿ ਜਦੋਂ ਵੀ ਆਉਣਾ ਆ, ਹਲੇ ਮੈਂ ਪਰਸੋਂ ਆਇਆ ਆ, ਅਸੀਂ ਆਂਦੇ ਹੀ ਫੋਨ ਘੁਮਾਤੇ ਸੀ ਕਿ ਵੀਕਐਂਡ ਤੇ ਨਾਗਰੇ ਭਾਈ ਦੇ ਜਾਣਾ ਆ, ਕਿਉਂਕਿ ਸਾਡੇ ਭਰਾ ਵੀ ਦਿਲ 'ਚ ਆ ਤੇ ਇਹਨਾਂ ਦੇ ਪੀਜ਼ੇ ਵੀ ਦਿਲ 'ਚ ਆ, ਇਸ ਕਰਕੇ ਸਾਡਾ ਚੱਕਰ ਲੱਗਦਾ ਹੀ ਲੱਗਦਾ ਜੀ।
ਠੀਕ, ਨਹੀਂ ਸਹੀ ਗੱਲ। Thank Thank you, ਧੰਨਵਾਦ। ਵਧੀਆ ਭਾਜੀ, ਬੋਲਦੇ ਬਹੁਤ ਸੋਹਣਾ ਨੇ, ਹਨਾ।
Thank you ਜੀ, thank you.
ਹੋਰ ਬਾਈ ਤੁਹਾਨੂੰ ਚੜ੍ਹਦੀ ਕਲਾ।
ਹਾਂ, ਚੜ੍ਹਦੀ ਕਲਾ ਜੀ।
ਤੇ ਇਹ ਭਾਈ ਉਹਨਾਂ ਦਾ ਮੇਨ ਸਪੋਰਟ ਹੁੰਦੀ ਹੈ ਮਿੱਤਰੋ, ਆਪਣੇ ਕੋਈ ਫੰਕਸ਼ਨ ਹੋਵੇ, ਕੋਈ ਵੀ ਸਿੰਗਰ ਆਉਣ ਤੇ ਇਹਨਾਂ ਦੇ ਮਗਰ ਤੇ ਇਹਨਾਂ ਦਾ ਹੱਥ ਹੁੰਦਾ ਹੀ ਹੁੰਦਾ।
ਹਾਂ,
ਠੀਕ ਹੈ ਬਾਈ, ਤੁਹਾਡਾ ਬਹੁਤ thank you, ਧੰਨਵਾਦ।
ਬਿਲਕੁਲ ਜੀ, ਬਿਲਕੁਲ। ਭਰਾਵਾਂ ਦਾ ਸਹਿਯੋਗ ਹੁੰਦਾ
ਇਹ ਸਾਡਾ ਇਕੱਲਿਆਂ ਦਾ ਨਹੀਂ, ਇਹ ਭਰਾ ਜੇ
ਹਾਂਜੀ ਹਾਂ,
ਸਾਹਮਣੇ ਭਰਾਵਾਂ ਦਾ।
ਸਾਡੇ ਨਾਲ ਨਾ ਹੋਣ ਤਾਂ ਅਸੀਂ ਕੁਝ ਨਹੀਂ ਕਰ ਸਕਦੇ।
ਨਹੀਂ, ਤੁਹਾਡੇ ਵਰਗੇ ਭਰਾ ਸਾਰੇ ਨਾਲ ਨੇ ਤੇ ਤਾਂ ਹੀ ਇਹ ਕੁਝ ਹੋ ਸਕਦਾ, ਨਹੀਂ ਤਾਂ ਇਕੱਲਿਆਂ ਦਾ ਕੁਝ ਨਹੀਂ ਹੈ।
ਹਾਂਜੀ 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 ਹਾਂ ਨਾ, thank you bro, ਬਹੁਤ ਧੰਨਵਾਦ, ਬਹੁਤ ਬਹੁਤ।
ਤੁਹਾਡਾ ਬਹੁਤ ਬਹੁਤ thank you ਜੀ।
Thank you ਭਾਜੀ, thank you.
ਓਕੇ ਭਾਈ, ਸਤਿ
ਸਤਿ ਸ਼੍ਰੀ ਅਕਾਲ ਭੈਣ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਟਾਈਮ ਗਿਆਰਾਂ ਵੱਜ ਗਏ ਮਿੱਤਰੋ, ਆਪਣਾ ਵੀ ਕੰਮ ਕਾਰ ਫਿਨਿਸ਼ ਹੋ ਗਿਆ, ਨਿਬੜ ਗਿਆ ਤੇ ਹੁਣ ਫ੍ਰੀ ਹੋਏ ਆ ਆਪਾਂ ਤੇ ਹੁਣ ਕੁਝ ਖਾਣੇ ਪੀਣੇ ਆ। ਗੁਰਸ਼ਾਨ ਵੀਰ ਨੇ ਨਾ ਅੱਜ ਪਾਪਾ ਵਾਸਤੇ ਰੋ- ਰੋਲ ਬਣਾਇਆ, ਵਿੱਚ ਪਤਾਤੇ ਪਤੂਤੇ ਪਾ ਕੇ, ਵਿੱਚ ਸਮਾਨ ਸਾਰਾ ਸੈੱਟ ਫੈਟ ਕਰਕੇ ਤੇ ਉਹ ਖਾਣੇ ਆ।
ਰੋਲ ਬਣਾਇਆ।
ਤੇ ਸ਼ਮੂ ਚੱਲੀਏ ਵੱਲ?
ਹਾਂਜੀ।
ਡਨ ਆ ਫਿਰ?
ਹਾਂਜੀ ਹਾਂਜੀ, ਡਨ।
ਲਓ ਜੀ ਮਿੱਤਰੋ, ਸਾਰਾ ਕੰਮ ਕਰ ਓਕੇ ਆ ਤੇ ਹੁਣ ਆਪਾਂ ਖਾ ਕੇ ਆਪਣਾ ਜਿਹੜਾ ਗੁਰਸ਼ਾਨ ਵੀਰ ਨੇ ਰੋਲ ਬਣਾਇਆ ਖਾ ਕੇ ਆਪਾਂ ਕਰਦੇ ਆ ਐਡੀਟਿੰਗ ਕਰਦੇ ਆ ਤੇ Vlog ਇੱਥੇ ਆਪਾਂ ਆਪਣਾ ਜਿਹੜਾ ਬੰਦ ਕਰਦੇ ਆ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਆਪਣਾ ਜਿਹੜਾ Vlog ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਕੱਲ੍ਹ ਨੂੰ ਮਿਲਾਂਗੇ Vlog ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।